ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਕਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਪਦਾ ਹੋਇਆ ਭੱਠਾ ਠੰਡਾ ਕਰ ਦਿੱਤਾ ਸੀ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਸੰਨ 1645 ਈਸਵੀ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦੀ ਜੰਗ ਜਿੱਤ ਕੇ ਵਾਪਸ ਅਨੰਦਪੁਰ ਸਾਹਿਬ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਜਾਂਦਿਆਂ ਹੋਇਆਂ ਪਿੰਡ ਕੋਟਲਾ ਨਿਹੰਗ ਖਾਂ ਇੱਕ ਰੋੜਾਂ ਦੇ ਭੱਠੇ ਤੇ ਪਹੁੰਚ ਜਾਂਦੇ ਹਨ ਅਤੇ ਇਹ ਭੱਠਾ ਪੂਰੀ ਤਰ੍ਹਾਂ ਤਪ ਰਿਹਾ ਸੀ। ਤਾਂ ਇਸ ਭੱਠੇ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੋਂ ਦੇ ਮਜ਼ਦੂਰਾਂ ਕੋਲੋਂ ਕੁਝ ਦੇਰ ਆਰਾਮ ਕਰਨ ਦੇ ਲਈ ਜਗ੍ਹਾ ਦੇ ਲਈ ਪੁੱਛਿਆ। ਮਜ਼ਦੂਰਾਂ ਨੂੰ ਕਿਹਾ ਕਿ ਅਸੀਂ ਆਰਾਮ ਕਰਨਾ ਹੈ, ਸਾਡੇ ਨਾਲ ਕੁਝ ਫੌਜਾਂ ਵੀ ਹਨ, ਇਸ ਲਈ ਸਾਨੂੰ ਕੋਈ ਆਰਾਮਦਾਇਕ ਜਗ੍ਹਾ ਦੱਸੋ। ਤਾਂ ਇਹਨਾਂ ਮਜ਼ਦੂਰਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਖੌਲ ਕਰਦਿਆਂ ਹੋਇਆਂ ਇਸ ਭੱਠੇ ਵੱਲ ਇਸ਼ਾਰਾ ਕਰ ਦਿੱਤਾ। ਤਾਂ ਫਿਰ ਉਸ ਵੇਲੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜੇ ਦੀ ਲਗਾਮ ਖਿੱਚੀ, ਤਾਂ ਗੁਰੂ ਪਾਤਸ਼ਾਹ ਜੀ ਦਾ ਘੋੜਾ ਉਸੇ ਵੇਲੇ ਉਸ ਤਪਦੇ ਹੋਏ ਭੱਠੇ ਕੋਲ ਭੱਠੇ ਤੇ ਚੜ੍ਹ ਜਾਂਦਾ ਹੈ। ਤਾਂ ਘੋੜੇ ਦੇ ਜਿਵੇਂ ਹੀ ਉਸ ਘੋੜੇ ਨੇ ਅਗਲੇ ਪੌੜ ਭੱਠੇ ਦੇ ਨਾਲ ਲੱਗਦੇ ਹਨ, ਤਾਂ ਉਸੇ ਵੇਲੇ ਇੱਕਦਮ ਭੱਠਾ ਤਪਦਾ ਹੋਇਆ ਭੱਠਾ ਠੰਡਾ ਹੋ ਜਾਂਦਾ ਹੈ। ਤਾਂ ਇਹ ਚਮਤਕਾਰ ਦੇਖ ਕੇ ਉਸ ਭੱਠੇ ਦੇ ਮਜ਼ਦੂਰ ਇੱਕਦਮ ਡਰ ਜਾਂਦੇ ਹਨ ਅਤੇ ਉਹਨਾਂ ਨੇ ਜਾ ਕੇ ਆਪਣੇ ਠੇਕੇਦਾਰ ਨਹਾ ਖਾਂ ਪਠਾਨ ਨੂੰ ਦੱਸਦੇ ਹਨ, ਭੱਠੇ ਉੱਤੇ ਕੋਈ ਪੀਰ ਪੈਗੰਬਰ ਆਇਆ ਹੈ, ਜਿਨ੍ਹਾਂ ਨੇ ਤਪਦਾ ਹੋਇਆ ਭੱਠਾ ਠੰਡਾ ਕਰ ਦਿੱਤਾ ਹੈ। ਤਾਂ ਉਸ ਵੇਲੇ ਨਹੰਗ ਖਾਂ ਨੰਗੇ ਪੈਰੀਂ ਆਪਣੀ ਹਵੇਲੀ ਦੇ ਅੰਦਰ ਬੈਠਾ ਹੋਇਆ ਸੀ। ਤਾਂ ਉਸ ਦੇ ਮਨ ਵਿੱਚ ਇੱਕਦਮ ਖਿਆਲ ਆਉਂਦਾ ਹੈ ਕਿ ਇਹ ਜ਼ਰੂਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੀ ਹੋਣਗੇ ਅਤੇ ਇੰਨੀ ਗੱਲ ਮਨ ਵਿੱਚ ਸੋਚ ਕੇ ਉਹ ਇੱਕਦਮ ਨੰਗੇ ਪੈਰੀਂ ਦੌੜ ਪੈਂਦਾ ਹੈ। ਦੌੜਦਾ ਹੋਇਆ ਭੱਠੇ ਤੇ ਆ ਪਹੁੰਚਦਾ ਹੈ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਵੇਲੇ ਭੱਠੇ ਤੇ ਬੈਠ ਕੇ ਰਹਿਰਾਸ ਵੇਲੇ ਦਾ ਪਾਠ ਕਰ ਰਹੇ ਸਨ ਅਤੇ ਪਾਠ ਕਰਨ ਤੋਂ ਉਪਰੰਤ ਅਰਦਾਸ ਕਰਦੇ ਹਨ। ਉਸ ਤੋਂ ਬਾਅਦ ਨਿਹੰਗ ਖਾਂ ਪਠਾਨ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪੈਂਦਾ ਹੈ ਅਤੇ ਮਾਫੀ ਮੰਗਦਾ ਹੋਇਆ ਕਹਿ ਰਿਹਾ ਹੈ ਕਿ ਪਾਤਸ਼ਾਹ ਜੀ, ਇਹਨਾਂ ਮਜ਼ਦੂਰਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਅਤੇ ਹੁਣ ਤੁਸੀਂ ਹੀ ਦੱਸੋ ਕਿ ਇਹਨਾਂ ਨੂੰ ਕੀ ਸਜ਼ਾ ਦੇਣੀ ਚਾਹੀਦੀ ਹੈ। ਤਾਂ ਫਿਰ ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਜੋ ਕੁਝ ਵੀ ਹੋਇਆ ਹੈ ਠੀਕ ਭਾਣੇ ਵਿੱਚ ਹੀ ਹੋਇਆ ਹੈ।
ਹੁਣ ਤੁਸੀਂ ਇਹ ਭੱਠਾ ਛੇੜਨਾ ਨਹੀਂ ਹੈ। ਤਾਂ ਫਿਰ ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ ਕਿ ਤਪਤ ਮੇਂ ਠੰਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਭਾਈ। ਅਤੇ ਇਹ ਬਚਨ ਕਿਹਾ ਕਿ ਇੱਥੇ ਤਪਦੇ ਹਿਰਦੇ ਸ਼ਾਂਤ ਹੋ ਜਾਣਗੇ, ਦੁੱਖਾਂ ਦਾ ਨਾਸ਼ ਹੋ ਜਾਵੇਗਾ ਅਤੇ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ ਅਤੇ ਇੱਥੋਂ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ। ਤਾਂ ਉਸ ਵੇਲੇ ਫਿਰ ਨਿਹੰਗ ਖਾਂ ਪਠਾਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕਰਨ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਸਾਡੇ ਘਰ ਚੱਲੋ। ਅਤੇ ਉਸ ਤੋਂ ਬਾਅਦ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਿਹੰਗ ਖਾਂ ਦੀ ਹਵੇਲੀ ਜਾਂਦੇ ਹਨ ਅਤੇ ਨਿਹੰਗ ਖਾਂ ਨੇ ਗੁਰੂ ਸਾਹਿਬ ਜੀ ਦੀ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਸੇਵਾ ਕੀਤੀ। ਤਾਂ ਰਾਤ ਰੁਕਣ ਤੋਂ ਬਾਅਦ ਫਿਰ ਅਗਲੇ ਦਿਨ ਜਦ ਸਵੇਰ ਹੋਈ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੰਦੇ ਹਨ। ਪਹਿਲੀ ਵਾਰ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੱਠੇ ਤੇ ਆਉਂਦੇ ਹਨ ਅਤੇ ਦੂਸਰੀ ਵਾਰ ਫਿਰ ਨਿਹੰਗ ਖਾਂ ਦੇ ਪੁੱਤਰ ਦਾ ਮੰਗਣਾ ਹੁੰਦਾ ਹੈ ਤਾਂ ਗੁਰੂ ਪਾਤਸ਼ਾਹ ਜੀ ਨਿਹੰਗ ਖਾਂ ਦੀ ਹਵੇਲੀ ਜਾਂਦੇ ਹਨ। ਅਤੇ ਤੀਸਰੀ ਵਾਰ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਦੇ ਹਨ ਤਾਂ ਉਸ ਤੋਂ ਬਾਅਦ ਪਰਿਵਾਰ ਦਾ ਵਿਛੋੜਾ ਹੁੰਦਾ ਹੈ, ਤਾਂ ਉਸ ਵੇਲੇ ਗੁਰੂ ਪਾਤਸ਼ਾਹ ਜੀ ਇੱਥੇ ਰੋਪੜ ਆਉਂਦੇ ਹਨ। ਸਭ ਤੋਂ ਪਹਿਲਾਂ ਇੱਥੇ ਭੱਠੇ ਤੇ ਆਏ ਅਤੇ ਉਸ ਤੋਂ ਬਾਅਦ ਫਿਰ ਨਿਹੰਗ ਖਾਂ ਦੇ ਘਰ ਚਲੇ ਗਏ। ਤਾਂ ਜਦ ਗੁਰੂ ਪਾਤਸ਼ਾਹ ਜੀ ਨਿਹੰਗ ਖਾਂ ਪਠਾਣ ਦੇ ਘਰ ਗਏ ਤਾਂ ਉਸ ਵੇਲੇ ਨਿਹੰਗ ਖਾਂ ਪਠਾਣ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤੁਹਾਡਾ ਇੱਕ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ ਅਤੇ ਉਹ ਅੰਦਰ ਪਿਆ ਹੈ। ਤਾਂ ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਜਦ ਅੰਦਰ ਜਾਂਦੇ ਹਨ ਤਾਂ ਵੇਖਦੇ ਹਨ ਭਾਈ ਬਚਿੱਤਰ ਸਿੰਘ ਨੂੰ ਬਹੁਤ ਫੱਟ ਲੱਗੇ ਹੋਏ ਹਨ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹਾਲਤ ਵਿੱਚ ਹੈ। ਤਾਂ ਉਸ ਵੇਲੇ ਗੁਰੂ ਪਾਤਸ਼ਾਹ ਜੀ ਨਿਹੰਗ ਖਾਂ ਪਠਾਣ ਦੇ ਘਰ ਫਿਰ ਰਾਤ ਦੇ 12 ਵਜੇ ਤੱਕ ਰੁਕਦੇ ਹਨ ਅਤੇ 12 ਵਜੇ ਤੋਂ ਬਾਅਦ ਜਦ ਗੁਰੂ ਪਾਤਸ਼ਾਹ ਜੀ ਚਮਕੌਰ ਸਾਹਿਬ ਵੱਲ ਜਾਣ ਲੱਗਦੇ ਹਨ ਤਾਂ ਉਸ ਵੇਲੇ ਨਿਹੰਗ ਖਾਂ ਦਾ ਸਾਰਾ ਪਰਿਵਾਰ ਗਲ ਵਿੱਚ ਪੱਲਾ ਪਾ ਕੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਪਾਤਸ਼ਾਹ ਜੀ, ਪਹਿਲਾਂ ਤਾਂ ਅਸੀਂ ਤੁਹਾਡੇ ਦਰਸ਼ਨਾਂ ਦੇ ਲਈ ਅਨੰਦਪੁਰ ਸਾਹਿਬ ਆਉਂਦੇ ਸਾਂ, ਪਰ ਹੁਣ ਅਸੀਂ ਤੁਹਾਡੇ ਦਰਸ਼ਨਾਂ ਦੇ ਲਈ ਕਿੱਥੇ ਆਵਾਂਗੇ? ਤਾਂ ਫਿਰ ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਪਰਿਵਾਰ ਨੂੰ ਤਿੰਨ ਸ਼ਸਤਰ ਬਖਸ਼ੇ। ਇੱਕ ਤਾਂ ਸ੍ਰੀ ਸਾਹਿਬ ਸੀ, ਇੱਕ ਕਟਾਰ ਅਤੇ ਇੱਕ ਢਾਲ ਬਖਸ਼ੀ ਸੀ। ਬਖਸ਼ ਕੇ ਇਹ ਬਚਨ ਕੀਤੇ ਕਿ ਭਾਈ, ਜਦੋਂ ਵੀ ਤੁਸੀਂ ਸਾਡੇ ਦਰਸ਼ਨ ਕਰਨੇ ਹੋਣਗੇ ਤਾਂ ਤੁਸੀਂ ਅਰਦਾਸ ਬੇਨਤੀ ਕਰ ਦੇਣੀ, ਤਾਂ ਅਸੀਂ ਉਸੇ ਵੇਲੇ ਹਾਜ਼ਰ ਹੋਵਾਂਗੇ। ਜਦੋਂ ਵੀ ਤੁਹਾਨੂੰ ਲੋੜ ਪਵੇਗੀ, ਤੁਸੀਂ ਅਰਦਾਸ ਕਰਨਾ, ਅਸੀਂ ਉਸੇ ਵੇਲੇ ਹਾਜ਼ਰ ਹੋਵਾਂਗੇ, ਤੁਹਾਡੀ ਰੱਖਿਆ ਕਰਾਂਗੇ। ਇੰਨੇ ਕੁ ਬਚਨ ਕਰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਚਮਕੌਰ ਸਾਹਿਬ ਵੱਲ ਚਾਲੇ ਪਾ ਦਿੰਦੇ ਹਨ ਅਤੇ 1947 ਦੀ ਵੰਡ ਵੇਲੇ ਪਠਾਨ ਪਾਕਿਸਤਾਨ ਨੂੰ ਜਾਂਦੇ ਹੋਏ ਇਹ ਤਿੰਨੇ ਸ਼ਸਤਰ ਸ੍ਰੀ ਗੁਰਦੁਆਰਾ ਭੱਠਾ ਸਾਹਿਬ ਵਿਖੇ ਪ੍ਰਬੰਧਕਾਂ ਨੂੰ ਸਾਂਭਣ ਦਾ, ਤਿੰਨੇ ਸ਼ਸਤਰਾਂ ਦੀ ਸੇਵਾ ਸੰਭਾਲ ਕਰਨ ਦਾ ਗੁਰਦੁਆਰਾ ਭੱਠਾ ਸਾਹਿਬ ਦੇ ਪ੍ਰਬੰਧਕਾਂ ਨੂੰ ਸੌਂਪ ਕੇ ਗਏ ਸਨ। ਢਾਲ ਨੂੰ ਪਿੰਡ ਦਾ ਪ੍ਰਬੰਧਕ ਆਪਣੇ ਘਰ ਲੈ ਗਿਆ ਸੀ, ਜੋ ਕਿ ਇਸ ਵੇਲੇ ਗੁਰਦੁਆਰਾ ਭਾਈ ਬਚਿੱਤਰ ਸਿੰਘ ਜੀ ਦੇ ਦੇਵ ਸਥਾਨ ਤੇ ਪਈ ਹੋਈ ਹੈ ਅਤੇ ਬਾਕੀ ਦੇ ਦੋ ਸ਼ਸਤਰ ਸ੍ਰੀ ਸਾਹਿਬ ਅਤੇ ਕਟਾਰ ਸ੍ਰੀ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।